ਮੋਟਾਪਾ ਘਟਾਣਾ ਹੈ, ਵਜ਼ਨ ਘਟਾਣਾ ਹੈ, ਪਰ ਕੀ ਕਰੀਏ? ਨਿੰਬੂ ਸ਼ਹਿਦ ਵੀ ਪੀ ਕੇ ਦੇਖ ਲਿਆ, ਭੁੱਖੇ ਰਹਿ ਕੇ ਵੀ ਦੇਖ ਲਿਆ, ਜਿਮ ਜਾ ਕੇ ਵੀ ਦੇਖ ਲਿਆ, ਪਰ ਕੋਈ ਫਰਕ ਨਹੀਂ ਪਿਆ। ਪਰ ਹੁਣ ਕੀ ਕਰਨਾ ਹੈ? ਕਰਨਾ ਤੁਸੀਂ ਇਹ ਹੈ ਕਿ ਤੁਸੀਂ ਖਾਣਾ ਹੈ। ਤੁਸੀਂ ਸੋਚੋਗੇ ਕਿ ਮੈਂ ਤੁਹਾਨੂੰ ਖਾਣ ਬਾਰੇ ਕਹਿ ਰਿਹਾ, ਹੋਣਾ ਤਾਂ ਤੁਸੀਂ ਪਤਲਾ ਚਾਹੁੰਦੇ ਹੋ। ਜੀ ਹਾਂ, ਖਾਣਾ ਹੈ, ਪਰ ਸਹੀ ਤਰੀਕੇ ਨਾਲ ਖਾਣਾ ਹੈ, ਸਹੀ ਚੀਜ਼ ਖਾਣੀ ਹੈ ਜਿਸ ਦੇ ਨਾਲ ਤੁਸੀਂ ਪਤਲੇ ਹੋ ਸਕੋ, ਜਿਸ ਦੇ ਨਾਲ ਤੁਹਾਨੂੰ ਕੈਲੋਰੀ ਘੱਟ ਮਿਲੇ, ਪੇਟ ਵੀ ਭਰਿਆ ਰਹੇ, ਬਾਰ-ਬਾਰ ਭੁੱਖ ਵੀ ਨਾ ਲੱਗੇ ਔਰ ਕਿਸੇ ਵੀ ਤਰ੍ਹਾਂ ਦੇ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ ਵੀ ਤੁਹਾਡੀ ਬਾਡੀ ਵਿੱਚ ਨਾ ਆਵੇ, ਨਿਢਾਲ ਜਿਹਾ ਸਰੀਰ ਵੀ ਨਾ ਫੀਲ ਹੋਵੇ, ਐਨਰਜੀ ਵੀ ਬਣੀ ਰਹੇ ਤੇ ਰਿਜ਼ਲਟ ਵੀ ਚੰਗੇ ਤੁਹਾਨੂੰ ਜ਼ਰੂਰ ਮਿਲਣ। ਤਾਂ ਇਹੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਣ ਜਾ ਰਹੀ ਹਾਂ ਕਿ ਕਿਹੜੀ ਗੱਲਾਂ ਦਾ ਧਿਆਨ ਤੁਸੀਂ ਆਪਣੇ ਖਾਣ ਪੀਣ ਦੇ ਵਿੱਚ ਅੱਜ ਤੋਂ ਹੀ ਅਗਰ ਰੱਖਣਾ ਸ਼ੁਰੂ ਕਰ ਦੋਗੇ ਤਾਂ ਤੁਸੀਂ ਆਪਣਾ ਮੋਟਾਪਾ ਘਟਾਉਣ ਦੇ ਸਫ਼ਰ ਵੱਲ ਸ਼ੁਰੂਆਤ ਕਰ ਦੋਗੇ। ਪਹਿਲਾਂ ਤਾਂ ਤੁਸੀਂ ਸਾਰੇ ਇਹ ਜਾਣ ਲਓ ਕਿ ਆਖਿਰ ਮੋਟਾਪਾ ਵੱਧ ਕਿਉਂ ਰਿਹਾ ਇੰਨੀ ਤੇਜ਼ੀ ਦੇ ਨਾਲ, ਵਜ਼ਨ ਕਿਉਂ ਇੰਨਾ ਗੇਨ ਹੋ ਰਿਹਾ ਹੈ। ਐਕਚੁਅਲੀ ਸਾਨੂੰ ਇਹ ਲੱਗਦਾ ਹੈ ਕਿ ਅਸੀਂ ਤਾਂ ਕੁਝ ਵੀ ਬਹੁਤ ਜ਼ਿਆਦਾ ਨਹੀਂ ਖਾ ਰਹੇ ਹਾਂ, ਫਿਰ ਸਾਡਾ ਮੋਟਾਪਾ ਕਿਉਂ ਵੱਧ ਰਿਹਾ? ਪਰ ਅਗਰ ਅਸੀਂ ਗੱਲ ਕਰੀਏ ਜਿੰਨਾ RDA ਦੇ ਹਿਸਾਬ ਦੇ ਨਾਲ, ਰਿਕਮੈਂਡਡ ਡਾਈਟ ਅਲਾਉਂਸ ਦੇ ਹਿਸਾਬ ਦੇ ਨਾਲ, ਜਿੰਨਾ ਅਸੀਂ ਖਾਣਾ ਨਾਰਮਲੀ ਖਾ ਰਹੇ ਹਾਂ ਨਾ, ਇੱਕ ਪਰਸਨ ਤਕਰੀਬਨ 2 ਜਾਂ 3 ਜਣਿਆਂ ਦਾ ਖਾਣਾ ਖਾ ਰਿਹਾ ਹੈ। ਤੇ ਅਗਰ ਇੱਕ ਪਰਸਨ 2 ਜਾਂ 3 ਜਣਿਆਂ ਦਾ ਖਾਣਾ ਖਾ ਰਿਹਾ ਤਾਂ ਬਾਡੀ ਵੀ ਉਸ ਹਿਸਾਬ ਦੇ ਨਾਲ ਵਧੇਗੀ ਹੀ, ਮੋਟਾਪਾ ਆਏਗਾ ਹੀ, ਵਜ਼ਨ ਵਧੇਗਾ ਹੀ। ਸੋ ਇੱਥੇ ਇਹੀ ਧਿਆਨ ਦੇਣਾ ਜ਼ਰੂਰੀ ਹੈ ਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਫਰਾਈ ਚੀਜ਼ਾਂ, ਜੰਕ ਫੂਡ, ਇਹ ਸਭ ਚੀਜ਼ਾਂ ਤੁਹਾਨੂੰ ਛੱਡਣੀਆਂ ਹੀ ਪੈਣਗੀਆਂ। ਇਹ ਸਿਰਫ ਮੋਟਾਪੇ ਦੇ ਲਈ ਹੀ ਨਹੀਂ, ਬਾਕੀ ਵੀ ਹੋਰ ਢੇਰ ਸਾਰੀਆਂ ਅਜਿਹੀਆਂ ਬਿਮਾਰੀਆਂ ਨੇ ਜੋ ਅਜਿਹੇ ਗਲਤ ਖਾਣ ਪੀਣ ਦੇ ਲਾਈਫ ਸਟਾਈਲ ਦੇ ਨਾਲ ਸਾਨੂੰ ਮਿਲ ਜਾਂਦੀਆਂ ਨੇ। ਸੋ ਐਕਸਟਰਾ ਮੋਟਾਪਾ ਤੁਹਾਡੇ ਉੱਪਰ ਨਾ ਚੜ੍ਹੇ, ਉਸ ਨੂੰ ਅਗਰ ਰੋਕਣਾ ਹੈ, ਸਭ ਤੋਂ ਪਹਿਲਾਂ ਇਹ ਚੀਜ਼ਾਂ ਸਭ ਰੋਕ ਦਿਓ। ਫਰਾਈ ਚੀਜ਼ਾਂ ਨਹੀਂ ਖਾਣੀਆਂ, ਬੇਕਰੀ ਪ੍ਰੋਡਕਟਸ, ਪ੍ਰੋਸੈਸਡ ਫੂਡ ਜਿਹੜਾ ਹੁੰਦਾ ਹੈ, ਚਿਪਸ ਵਗੈਰਾ, ਪੈਕਿੰਗ ਫੂਡ ਜਿਹੜੇ ਇਸ ਤਰੀਕੇ ਦੇ ਹੁੰਦੇ ਆ, ਇਹ ਸਭ ਤੁਹਾਨੂੰ ਛੱਡਣਾ ਹੀ ਪਏਗਾ ਔਰ ਉਹਨੂੰ ਤੁਹਾਨੂੰ ਰਿਪਲੇਸ ਕਰਨਾ ਪਏਗਾ ਚੰਗੀਆਂ ਈਟਿੰਗ ਹੈਬਿਟਸ ਦੇ ਨਾਲ। ਆਪਾਂ ਇਸ ਦੀ ਵੀ ਗੱਲ ਜ਼ਰੂਰ ਕਰਾਂਗੇ, ਕੈਲਰੀਜ਼ ਨੂੰ ਆਪਾਂ ਬੈਲੈਂਸ ਕਿਵੇਂ ਕਰਨਾ। ਦੇਖੋ, ਡਾਈਟ ਦਾ ਮਤਲਬ ਇਹ ਹੁੰਦਾ ਹੈ ਕਿ ਅਸੀਂ ਬੈਲੈਂਸ ਡਾਈਟ ਕਰੀਏ ਮੋਟਾਪਾ ਘਟਾਉਣ ਦੇ ਲਈ, ਇਹ ਨਹੀਂ ਕਿ ਅਸੀਂ ਬਿਲਕੁਲ ਭੁੱਖੇ ਹੋ ਜਾਈਏ, ਕਿਉਂਕਿ ਕਈ ਵਾਰੀ ਅਸੀਂ ਇਹ ਵੀ ਦੇਖਦੇ ਹਾਂ ਲੋਕ ਪਤਲਾ ਹੋਣ ਦੇ ਲਈ ਨਾ ਆਪਣਾ ਖਾਣਾ ਜਦੋਂ ਸਕਿਪ ਕਰਦੇ ਨੇ ਤਾਂ ਉਹਨਾਂ ਵਿੱਚ ਇੰਨੀ ਜ਼ਿਆਦਾ ਡੈਫੀਸ਼ੀਐਂਸੀਜ਼ ਹੋ ਜਾਂਦੀਆਂ ਨੇ ਕਿ ਉਸ ਤੋਂ ਬਾਅਦ ਉਸ ਡੈਫੀਸ਼ੀਐਂਸੀ ਦੇ ਨਾਲ ਕਈ ਤਰ੍ਹਾਂ ਦੇ ਹੋਰ health ਇਸ਼ੂ ਵੀ ਹੋ ਜਾਂਦੇ ਨੇ, ਜਿਵੇਂ ਕਿ ਕਈਆਂ ਦਾ BP ਲੋ ਰਹਿਣਾ ਸ਼ੁਰੂ ਹੋ ਜਾਂਦਾ ਹੈ, ਕੰਮ ਕਰਨ ਦਾ ਮਨ ਨਹੀਂ ਕਰਦਾ ਹੈ ਤੇ ਸਿਰ ਦਰਦ ਹੁੰਦਾ ਰਹਿੰਦਾ ਹੈ, ਕਦੀ ਪੇਟ ਵਿੱਚ ਗੈਸ ਹੋ ਜਾਂਦੀ ਹੈ। ਸੋ ਅਜਿਹਾ ਨਾ ਹੋਵੇ ਔਰ ਸਹੀ ਤਰ੍ਹਾਂ ਨਾਲ ਤੁਸੀਂ ਆਪਣਾ ਮੋਟਾਪਾ ਘਟਾਓ ਤਾਂ ਸਭ ਤੋਂ ਪਹਿਲਾਂ ਇੱਕ ਚੀਜ਼ ਤੁਸੀਂ ਹੋਰ ਜ਼ਰੂਰ ਕਰਨੀ ਹੈ ਜੋ ਮੈਂ ਖੁਦ ਵੀ ਅਪਣਾਉਂਦੀ ਹਾਂ। ਤੁਸੀਂ ਇੱਕ ਰਾਤ ਪਹਿਲਾਂ ਅੱਧਾ ਚਮਚ ਮੇਥੇ, ਤਕਰੀਬਨ 5 ਗ੍ਰਾਮ, ਕਿਉਂਕਿ ਅਗਰ ਤੁਸੀਂ ਸ਼ੁਰੂਆਤ ਕਰ ਰਹੇ ਹੋ ਤਾਂ ਘੱਟ ਦੇ ਨਾਲ ਹੀ ਸ਼ੁਰੂਆਤ ਕਰਨਾ। ਇੱਕ ਚਮਚ ਸੌਂਫ, ਸੌਂਫ ਤੁਸੀਂ ਇੱਕ ਚਮਚ ਲੈ ਸਕਦੇ ਹੋ ਕਿਉਂਕਿ ਇਸ ਦੀ ਠੰਡੀ ਤਸੀਰ ਹੀ ਹੁੰਦੀ ਹੈ, ਤੁਹਾਨੂੰ ਖਰਾਬ ਨਹੀਂ ਕਰਨ ਵਾਲੀ ਹੈ।
ਸੋ 5 ਗ੍ਰਾਮ ਜਾਂ ਆਪਾਂ ਤਕਰੀਬਨ ਕਹਿ ਲਈਏ ਅੱਧਾ ਕੁ ਚਮਚ ਤੁਸੀਂ ਮੇਥੇ, 1 ਚਮਚ ਸੌਂਫ ਰਾਤ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਭਿਉਂ ਕੇ ਰੱਖ ਦੇਣੇ ਹੈ। ਅਗਲੀ ਸਵੇਰ ਤੁਸੀਂ ਇਸ ਪਾਣੀ ਨੂੰ ਇੱਕ ਪੈਨ ਦੇ ਵਿੱਚ ਪਾਓ, ਚੰਗੀ ਤਰ੍ਹਾਂ ਗਰਮ ਕਰ ਲਓ, ਉਬਾਲ ਲਓ, ਇਸ ਨੂੰ ਛਾਣ ਲਓ ਔਰ ਇਹ ਤੁਸੀਂ ਪਾਣੀ ਪੀ ਲੈਣਾ ਹੈ ਸਵੇਰੇ ਖਾਲੀ ਪੇਟ, ਜਾਂ ਉਸ ਤੋਂ ਪਹਿਲਾਂ ਇੱਕ ਗਲਾਸ ਨਾਰਮਲ ਪਾਣੀ ਪੀ ਲਿਆ ਤੇ ਉਸ ਤੋਂ ਬਾਅਦ ਤੁਸੀਂ ਇਹ ਪੀ ਸਕਦੇ ਹੋ। ਤੇ ਉਸ ਤੋਂ ਬਾਅਦ ਜਿਹੜਾ ਉਬਲਿਆ ਹੋਇਆ ਤੁਹਾਡਾ ਮੇਥੇ ਸੀ, ਮੇਥੀ ਦਾਣਾ ਸੀ ਜਾਂ ਸੌਂਫ ਸੀ, ਇਸ ਨੂੰ ਵੀ ਅਗਰ ਖਾ ਸਕੋ ਤਾਂ ਬਹੁਤ ਹੀ ਚੰਗੀ ਗੱਲ ਹੈ। ਇਸ ਦੇ ਨਾਲ ਫਾਈਬਰ ਤੁਹਾਡੇ ਅੰਦਰ ਜਾ ਰਿਹਾ ਹੈ। ਦਿਨ ਦੀ ਸ਼ੁਰੂਆਤ ਤੁਸੀਂ ਇੱਕ ਅਜਿਹੀ ਡਰਿੰਕ ਦੇ ਨਾਲ ਕਰ ਰਹੇ ਹੋ ਜਿਸ ਨੇ ਤੁਹਾਡਾ ਮੈਟਾਬੋਲਿਜ਼ਮ ਸੈੱਟ ਕਰਨਾ ਸ਼ੁਰੂ ਕਰ ਦਿੱਤਾ ਹੈ, ਤੁਹਾਨੂੰ ਪਤਲੇ ਹੋਣ ਵੱਲ ਉਹਨੇ ਅੱਗੇ ਵਧਾਉਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਚੰਗੀ ਈਟਿੰਗ ਹੈਬਿਟਸ ਦੀ ਆਪਾਂ ਗੱਲ ਕਰ ਲਈਏ ਤਾਂ ਜਦੋਂ ਤੁਸੀਂ ਇੱਕ ਰਾਤ ਪਹਿਲਾਂ ਮੇਥੇ ਅਤੇ ਸੌਂਫ ਭਿਗੋਈ ਸੀ, ਉਦੋਂ ਹੀ ਇੱਕ ਰਾਤ ਪਹਿਲਾਂ ਤੁਸੀਂ 5 ਬਦਾਮ, 5 ਸੋਗੀਆਂ, ਇੱਕ ਅਖਰੋਟ ਤੇ 2 ਅੰਜੀਰ ਵੀ ਭਿਗੋ ਕੇ ਜ਼ਰੂਰ ਰੱਖ ਦਿਓ। ਦੇਖੋ, ਹੁਣ ਤੁਸੀਂ ਸੋਚੋਗੇ ਕਿ ਇਹਨਾਂ ਵਿੱਚ ਤਾਂ ਫੈਟ ਹੁੰਦਾ ਹੈ, ਨੈਚੁਰਲ ਆਇਲ ਵੀ ਹੁੰਦੇ ਨੇ, ਤਾਂ ਤੁਹਾਨੂੰ ਇੱਥੇ ਦੱਸ ਦਈਏ ਕਿ ਪਤਲੇ ਹੋਣ ਦੇ ਲਈ ਅਸੀਂ ਫੈਟ ਉਹ ਖਤਮ ਕਰਨਾ ਹੈ ਜੋ ਸਾਡੀ ਬਾਡੀ ਲਈ ਹਾਨੀਕਾਰਕ ਹੈ। ਲੇਕਿਨ ਜਦੋਂ ਅਸੀਂ ਗੱਲ ਕਰਦੇ ਹਾਂ ਬਦਾਮ ਦੀ, ਜਦੋਂ ਅਸੀਂ ਗੱਲ ਕਰਦੇ ਹਾਂ ਅਖਰੋਟ ਦੀ, ਤਾਂ ਇਹਨਾਂ ਵਿੱਚ ਮਿਲਦਾ ਸਾਨੂੰ ਹੈਲਦੀ ਫੈਟ ਜਿਸ ਦੀ ਰਿਕੁਆਇਰਮੈਂਟ ਹੈ। ਤਦ ਹੀ ਤਾਂ ਇੱਕ ਚੰਗਾ ਫੈਟ ਬਾਡੀ ਵਿੱਚ ਜਾਏਗਾ ਤੇ ਉਹ ਬੈਡ ਫੈਟ ਦੀ ਥਾਂ ਤੇ ਰਿਪਲੇਸ ਹੋਏਗਾ ਤੇ ਜਿਹੜਾ ਮਾੜਾ ਫੈਟ ਹੈ ਸਾਡੀ ਬਾਡੀ 'ਚ, ਉਹ ਆਪਣੇ ਆਪ ਬਾਹਰ ਹੋਣਾ ਸ਼ੁਰੂ ਹੋ ਜਾਏਗਾ। ਸਾਡੇ ਆਰਗਨਸ ਦੀ ਵਰਕਿੰਗ ਦੇ ਲਈ ਸਾਨੂੰ ਇਹ ਚੰਗੇ ਫੈਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸਾਡੇ ਦਿਮਾਗ ਦੇ ਲਈ ਉਹ ਸਹੀ ਤਰ੍ਹਾਂ ਕੰਮ ਕਰਦਾ ਰਹੇ, ਸਾਡੀ ਆਈਜ਼ ਨੇ, ਸਾਡੇ ਅੰਦਰਲੇ ਜਿੰਨੇ ਵੀ ਆਰਗਨਸ ਨੇ, ਉਹਨਾਂ ਨੂੰ ਹੈਲਦੀ ਰੱਖਣ ਦੇ ਲਈ ਸਾਨੂੰ ਚੰਗੇ ਫੈਟ ਦੀ ਜ਼ਰੂਰਤ ਹੈ ਤੇ ਚੰਗਾ ਫੈਟ ਸਾਨੂੰ ਨਟਸ ਐਂਡ ਸੀਡਸ ਤੋਂ ਹੀ ਮਿਲਣ ਵਾਲਾ ਹੈ। ਸੋ ਇੱਕ ਰਾਤ ਪਹਿਲਾਂ ਤੁਸੀਂ ਬਦਾਮ, ਅਖਰੋਟ, ਸੋਗੀ, ਅੰਜੀਰ ਇਹ ਭਿਓ ਕੇ ਜ਼ਰੂਰ ਰੱਖੋ। ਅਗਲੇ ਦਿਨ ਸਵੇਰੇ ਪਾਣੀ ਵਿੱਚੋਂ ਕੱਢ ਕੇ ਬਦਾਮ ਦਾ ਛਿਲਕਾ ਜ਼ਰੂਰ ਉਤਾਰ ਦੇਣਾ ਤੁਸੀਂ ਔਰ ਇਹ ਤੁਸੀਂ ਖਾ ਲਓ। ਔਰ ਇੱਥੇ ਮੈਂ ਦੱਸਦਾਂ, ਜਿਹੜੇ ਸ਼ੂਗਰ ਦੇ ਪੇਸ਼ੈਂਟ ਨੇ ਉਹ ਵੀ ਅੰਜੀਰ ਖਾ ਸਕਦੇ ਨੇ, ਪਰ ਉਹੀ ਗੱਲ ਆ ਜਾਂਦੀ ਹੈ, ਪਾਣੀ ਜਿਹੜਾ ਰਾਤ ਭਰ ਦਾ ਪਾਣੀ, ਉਹ ਪਾਣੀ ਕੱਢ ਕੇ ਉਸ ਤੋਂ ਬਾਅਦ ਤੁਸੀਂ ਇਹ ਅੰਜੀਰ ਖਾਣੀ ਹੈ। ਤੇ ਇੱਥੇ ਜਿਹੜੇ ਲੋਕ ਕਈ ਗਲਤੀ ਕਰਦੇ ਨੇ, ਕਈ ਲੋਕ ਸਵੇਰੇ ਉੱਠ ਕੇ ਨਿੰਬੂ ਦੇ ਰਸ ਦੇ ਵਿੱਚ ਪਾਣੀ ਪਾ ਕੇ ਔਰ ਸ਼ਹਿਦ ਪਾ ਕੇ ਪੀ ਲੈਂਦੇ ਨੇ। ਸੋ ਸ਼ਹਿਦ ਕਈ ਵਾਰ ਅਸੀਂ ਦੇਖਦੇ ਹਾਂ ਕਿ ਮਾਰਕੀਟ ਵਿੱਚ ਜਿਹੜਾ ਹੈ ਡੁਪਲੀਕੇਟ ਸ਼ਹਿਦ ਆ ਰਿਹਾ ਹੁੰਦਾ, ਉਹ ਸ਼ਹਿਦ ਨਹੀਂ, ਚੀਨੀ ਹੁੰਦੀ ਹੈ। ਤੇ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਖੁਦ ਤਾਂ ਸੋਚਦੇ ਹੋ ਕਿ ਅਸੀਂ ਬੜੀ ਚੰਗੀ ਸ਼ੁਰੂਆਤ ਕਰ ਰਹੇ ਹਾਂ, ਸ਼ਹਿਦ ਅਸੀਂ ਲੈ ਰਹੇ ਹਾਂ, ਨਿੰਬੂ ਲੈ ਰਹੇ ਹਾਂ, ਔਰ ਕਿਤੇ ਨਾ ਕਿਤੇ ਤੁਸੀਂ ਗਲਤੀ ਦੇ ਨਾਲ ਜੋ ਹੈ ਸਿੱਧੀ ਚੀਨੀ ਹੀ ਇੱਕ ਚਮਚ ਖਾ ਰਹੇ ਹੁੰਦੇ ਹੋ। ਤੇ ਕਈਆਂ ਦੀ ਤਾਂ ਖਾਲੀ ਪੇਟ ਇਸ ਤਰੀਕੇ ਨਾਲ ਲਿਆ ਗਿਆ ਸ਼ਹਿਦ ਦੇ ਨਾਲ ਸ਼ੂਗਰ ਵਧਣੀ ਸ਼ੁਰੂ ਹੋ ਜਾਂਦੀ ਹੈ, ਹੋਰ ਤਰ੍ਹਾਂ ਦੇ health ਇਸ਼ੂਸ ਵੀ ਸ਼ੁਰੂ ਹੋ ਜਾਂਦੇ ਨੇ। ਸੋ ਇਸ ਲਈ ਜਿੱਥੇ ਲੱਗਦਾ ਹੈ ਕਿ ਕਿਸੇ ਚੀਜ਼ ਦੀ ਮਿਲਾਵਟ ਹੋਣ ਦੀ ਆਸ਼ੰਕਾ ਹੈ, ਉਹ ਤੁਸੀਂ ਉਸ ਨੂੰ ਉੱਥੇ ਸਕਿਪ ਕਰ ਸਕਦੇ ਹੋ। ਔਰ ਵੈਸੇ ਵੀ ਕਈਆਂ ਨੂੰ ਨਿੰਬੂ ਸਵੇਰੇ ਸੂਟ ਨਹੀਂ ਕਰਦਾ। ਸੋ ਇਹ ਤੁਸੀਂ ਜਿਹੜੀ health ਡਰਿੰਕ ਦੱਸੀ ਮੈਂ ਇੱਕ, ਇਹ ਤੁਸੀਂ ਸਵੇਰੇ ਲਓ। ਜਿਹੜੇ ਡਰਾਈ ਫਰੂਟਸ ਕਹੇ ਨੇ, ਇਹ ਭਿਗੋ ਕੇ ਲਓ। ਉਸ ਤੋਂ ਬਾਅਦ ਤੁਸੀਂ ਸਵੇਰੇ ਦੁੱਧ ਵੀ ਜ਼ਰੂਰ ਪੀਣਾ ਹੈ। ਦੁੱਧ ਤੁਸੀਂ ਪੀਣਾ ਹੈ ਡਬਲ ਟੋਨਡ, ਮਲਾਈ ਕੱਢ ਦੇਣੀ ਹੈ ਬਿਲਕੁਲ, ਜਾਂ ਸਕਿਮਡ ਮਿਲਕ ਵੀ ਤੁਸੀਂ ਲੈ ਸਕਦੇ ਹੋ। ਬਾਜ਼ਾਰ ਤੋਂ ਡਬਲ ਟੋਨਡ ਦੁੱਧ ਦੇ ਪੈਕਟ ਮਿਲ ਜਾਂਦੇ ਨੇ, ਉਹ ਇੱਕ ਗਲਾਸ ਤੁਸੀਂ ਜ਼ਰੂਰ ਲਓ, ਕਿਉਂਕਿ ਸਾਨੂੰ ਪ੍ਰੋਟੀਨ ਦੀ ਰਿਕੁਆਇਰਮੈਂਟ ਹੁੰਦੀ ਹੈ ਜਦੋਂ ਅਸੀਂ weight loss ਕਰਨਾ ਹੈ। ਪ੍ਰੋਟੀਨ ਸਾਡੇ ਬਾਡੀ ਦੇ ਕਈ ਤਰ੍ਹਾਂ ਦੇ ਕੰਮਾਂ ਦੇ ਲਈ ਜ਼ਰੂਰ ਹੈ। ਸਰੀਰ ਦੀ ਮੁਰੰਮਤ ਦੀ ਗੱਲ ਕਰ ਲਈਏ, ਸਾਡੀ ਸਕਿਨ ਦੇ ਲਈ, ਸਾਡੇ ਵਾਲਾਂ ਦੇ ਲਈ, ਸੋ ਇਸ ਸਭ ਦੇ ਲਈ ਸਾਨੂੰ ਇਸ ਲਈ ਸਿਰਫ ਇਹ ਨਹੀਂ ਕਿ ਸਵੇਰੇ ਬਸ ਇੱਕ ਗਲਾਸ ਦੁੱਧ ਪੀ ਲਿਆ ਤੇ ਸਾਨੂੰ ਪ੍ਰੋਟੀਨ ਮਿਲ ਗਿਆ। ਸਾਨੂੰ ਦਿਨ ਦੇ ਤਿੰਨੇ ਮੀਲਸ ਦੇ ਵਿੱਚ ਆਪਣੇ ਪ੍ਰੋਟੀਨ ਦੀ ਡਾਈਟ ਰੱਖਣੀ ਪਏਗੀ। ਨੈਚੁਰਲ ਸੋਰਸ ਤੋਂ ਜਿਹੜਾ ਅਸੀਂ ਪ੍ਰੋਟੀਨ ਲੈਂਦੇ ਹਾਂ, ਬਾਡੀ ਉਸ ਨੂੰ ਸਭ ਤੋਂ ਜ਼ਿਆਦਾ ਅਬਜ਼ੌਰਬ ਕਰਦੀ ਹੈ। ਕੋਈ ਅਸੀਂ ਪ੍ਰੋਡਕਟ ਨਹੀਂ ਖਰੀਦਣਾ ਇੱਥੇ ਪ੍ਰੋਟੀਨ ਵਾਲਾ ਕਿ ਅਸੀਂ ਸੋਚੀਏ ਕਿ ਅਸੀਂ ਕੋਈ ਸਪਲੀਮੈਂਟ ਲੈ ਆਈਏ ਪ੍ਰੋਟੀਨ ਦਾ, ਉਹ ਇੰਨਾ ਜ਼ਿਆਦਾ ਸਾਡੀ ਬਾਡੀ ਅਬਜ਼ੌਰਬ ਕਰੇਗੀ ਹੀ ਨਹੀਂ। ਇਸ ਲਈ ਅੱਜ ਜਿਹੜੀ ਵੀਡੀਓ ਇਸ ਦੇ ਵਿੱਚ ਮੈਂ ਤੁਹਾਨੂੰ ਨੈਚੁਰਲ ਸੋਰਸ ਹੀ ਦੱਸ ਰਹੀ ਹਾਂ ਕਿ ਕਿਵੇਂ ਤੁਸੀਂ ਪ੍ਰੋਟੀਨ ਆਪਣੀ ਡਾਈਟ ਵਿੱਚ ਪ੍ਰੋਪਰ ਰੱਖ ਸਕਦੇ ਹੋ। ਔਰ ਅੱਗੋਂ ਆਪਾਂ ਗੱਲ ਕਰੀਏ ਤਾਂ ਤੁਸੀਂ ਦਿਨ ਦੇ ਵਿੱਚ ਆਪਣੇ ਦੋ ਖਾਣਿਆਂ ਦੇ ਵਿੱਚ ਦਾਲ ਜ਼ਰੂਰ ਰੱਖਣੀ ਹੈ। ਦਾਲ ਚੰਗਾ ਸੋਰਸ ਹੈ ਪ੍ਰੋਟੀਨ ਦਾ। ਇੱਕ ਕਟੋਰੀ ਦਾਲ ਦੁਪਹਿਰ ਦੇ ਖਾਣੇ ਵਿੱਚ ਲਓ, ਇੱਕ ਕਟੋਰੀ ਦਾਲ ਤੁਸੀਂ ਰਾਤ ਦੇ ਖਾਣੇ ਵਿੱਚ ਲੈ ਸਕਦੇ ਹੋ। ਸੋ ਇਹ ਵੀ ਜ਼ਰੂਰ ਧਿਆਨ ਰੱਖੋ। ਜਦੋਂ ਆਪਾਂ ਰੋਟੀ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਇਹਨੂੰ ਮਲਟੀਗ੍ਰੇਨ ਰੋਟੀ ਆਪਣੀ ਘਰ ਦੇ ਵਿੱਚ ਹੀ ਬਣਾ ਲਓ। ਅਲੱਗ-ਅਲੱਗ ਜਿਹੜੇ ਆਟੇ ਆ ਤੁਸੀਂ ਪੀਸ ਕੇ ਘਰ ਹੀ ਰਖਵਾ ਸਕਦੇ ਹੋ, ਬਾਜ਼ਾਰੋਂ ਲਿਆਉਣ ਦੀ ਜ਼ਰੂਰਤ ਨਹੀਂ ਹੈ ਮਿਕਸ ਆਟਾ। ਅੱਜ ਕੱਲ੍ਹ ਮਲਟੀਗ੍ਰੇਨ ਆਟੇ ਵੀ ਕਈ ਤਰ੍ਹਾਂ ਦੇ ਆ ਰਹੇ ਨੇ ਮਾਰਕੀਟ ਵਿੱਚ। ਬਜਾਏ ਉਸਦੇ ਤੁਸੀਂ ਘਰ ਦੇ ਵਿੱਚ ਹੀ ਜੌਂ, ਬਾਜਰਾ ਅਲੱਗ-ਅਲੱਗ ਪਿਸਵਾ ਕੇ ਰੱਖ ਲਓ ਤੇ ਹਰ ਰੋਜ਼ ਅਲੱਗ ਚੀਜ਼ ਤੁਸੀਂ ਮਿਕਸ ਕਰ ਸਕਦੇ ਹੋ। ਇੱਕ ਜਿਵੇਂ ਥੋੜਾ ਤੁਸੀਂ ਆਟਾ ਲਿਆ, ਥੋੜਾ ਤੁਸੀਂ ਬਾਜਰੇ ਦਾ ਆਟਾ ਵਿੱਚ ਮਿਕਸ ਕਰ ਲਿਆ, ਥੋੜਾ ਤੁਸੀਂ ਜੌਂ ਦਾ, ਇਸ ਤਰ੍ਹਾਂ ਹਰ ਰੋਜ਼ ਤੁਸੀਂ ਅਲੱਗ ਤਰ੍ਹਾਂ ਦੀ ਵੇਰੀਏਸ਼ਨ ਬਣਾ ਕੇ ਇਹ ਰੋਟੀ ਖਾਓਗੇ ਤਾਂ ਇਸ ਦੇ ਨਾਲ ਤੁਹਾਨੂੰ ਕਈ ਤਰ੍ਹਾਂ ਦੇ ਨਿਊਟ੍ਰੀਐਂਟਸ ਵੀ ਮਿਲਣ ਵਾਲੇ ਨੇ ਔਰ ਤੁਹਾਡੇ weight loss ਦੇ ਵਿੱਚ ਵੀ ਤੁਹਾਨੂੰ ਇਹ ਮਦਦ ਕਰਨ ਵਾਲੀ ਹੈ। ਸੋ ਇਸ ਦੇ ਨਾਲ ਹੀ ਅਗਰ ਆਪਾਂ ਫਰੂਟਸ ਦੀ ਗੱਲ ਕਰੀਏ ਤਾਂ ਇੱਥੇ ਫਰੂਟਸ ਖਾਣ ਵੇਲੇ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ ਜਿਨ੍ਹਾਂ ਨੇ ਆਪਣਾ ਵਜ਼ਨ ਘਟਾਉਣਾ ਹੈ। ਤੁਸੀਂ ਹਾਈ ਕੈਲਰੀ ਵਾਲਾ, ਮੀਨਸ ਜਿਸ ਦੇ ਵਿੱਚ ਸ਼ੂਗਰ ਬਹੁਤ ਜ਼ਿਆਦਾ ਹੈ, ਮਿੱਠੇ ਬਹੁਤ ਜ਼ਿਆਦਾ ਫਰੂਟ ਹੈ, ਉਹਨਾਂ ਦਾ ਇਨਟੇਕ ਘੱਟ ਤੋਂ ਘੱਟ ਕਰਨਾ ਹੈ। ਔਰ ਇੱਥੇ ਤੁਸੀਂ ਜਿਹਦੇ ਵਿੱਚ ਜ਼ਿਆਦਾ ਫਾਈਬਰ ਤੁਹਾਨੂੰ ਮਿਲ ਰਿਹਾ ਨਾ, ਉਹ ਫਰੂਟ ਖਾਣਾ ਹੈ। ਹੁਣ ਉਹ ਫਰੂਟ ਕਿਹੜੇ ਨੇ? ਤਾਂ ਗਰਮੀਆਂ ਨੇ, ਤਾਂ ਗਰਮੀਆਂ ਦੇ ਵਿੱਚ ਤੁਸੀਂ ਪਪੀਤਾ ਖਾ ਸਕਦੇ ਹੋ, ਖਰਬੂਜਾ ਹੈ, ਇਹਨਾਂ ਵਿੱਚ ਤੁਹਾਨੂੰ ਚੰਗੀ ਮਾਤਰਾ ਵਿੱਚ ਫਾਈਬਰ ਮਿਲ ਜਾਂਦਾ ਹੈ। ਇਸ ਲਈ ਜਦੋਂ ਤੁਸੀਂ ਇਹ ਫਰੂਟ ਖਾਂਦੇ ਹੋ, ਤੁਹਾਨੂੰ ਤੁਹਾਡਾ ਪੇਟ ਵੀ ਥੋੜੀ ਕਾਫੀ ਦੇਰ ਤੱਕ ਭਰਿਆ ਵੀ ਫੀਲ ਰਹੇਗਾ, ਬਹੁਤ ਜ਼ਿਆਦਾ ਭੁੱਖ ਵੀ ਤੁਹਾਨੂੰ ਨਹੀਂ ਲੱਗੇਗੀ। ਇਸ ਵਿੱਚ ਪਾਣੀ ਦਾ ਇਨਟੇਕ ਵੀ ਅੱਛਾ ਆ ਜਾਂਦਾ ਹੈ, ਮਤਲਬ ਹਾਈਡਰੇਟ ਵੀ ਬਾਡੀ ਰਹਿੰਦੀ ਹੈ। ਤੇ ਜੇ ਹੀ ਅਸੀਂ ਗਰਮੀਆਂ ਦੇ ਫਰੂਟ ਦੂਜੇ ਗੱਲ ਕਰ ਲਈਏ, ਤਰਬੂਜ਼ ਹੈ ਜਾਂ ਫਿਰ ਅਸੀਂ ਗੱਲ ਕਰੀਏ ਅੰਬ ਹੈ, ਇਹਨਾਂ ਵਿੱਚ ਮਿੱਠਾ ਬਹੁਤ ਜ਼ਿਆਦਾ ਹੁੰਦਾ ਹੈ, ਕਾਰਬੋਹਾਈਡਰੇਟਸ ਬਹੁਤ ਨੇ। ਖਾਣਾ ਵੀ ਹੈ ਤਾਂ ਬਹੁਤ ਥੋੜਾ, ਤੁਸੀਂ ਟੇਸਟ ਦੇ ਹਿਸਾਬ ਨਾਲ ਖਾਣਾ ਹੈ। ਪੇਟ ਭਰ ਗਏ ਜਾਂ ਫਿਰ ਇਹ ਨਹੀਂ ਕਿ ਜਦੋਂ ਤੱਕ ਜੀ ਕਰ ਰਿਹਾ ਅਸੀਂ ਖਾਈ ਹੀ ਜਾ ਰਹੇ ਹਾਂ। ਪਤਲੇ ਹੋਣਾ ਹੈ ਤਾਂ ਆਪਣੇ ਸਵਾਦ ਨੂੰ ਤਾਂ ਥੋੜਾ ਛੱਡਣਾ ਹੀ ਪਏਗਾ। ਫਰੂਟ ਖਾਣਾ ਹੈ ਤਾਂ ਤੁਸੀਂ ਖਰਬੂਜਾ ਖਾਓ, ਤੁਸੀਂ ਨਾਲ ਦੇ ਨਾਲ ਜੋ ਮੈਂ ਗੱਲ ਕੀਤੀ ਪਪੀਤਾ, ਇਸ ਤਰ੍ਹਾਂ ਦੇ ਫਰੂਟ ਖਾਣੇ ਆ ਜਿਨ੍ਹਾਂ ਵਿੱਚ ਮਿੱਠਾ ਘੱਟ ਹੋਵੇ। ਨਾਰਮਲੀ ਮੈਂ ਤੁਹਾਨੂੰ ਇਸ ਲਈ ਦੱਸ ਰਹੀ ਹਾਂ, ਜਿੰਨਾ ਜ਼ਿਆਦਾ ਮਿੱਠਾ ਫਰੂਟ ਹੋਏਗਾ ਉਸ ਤੋਂ ਤੁਹਾਨੂੰ ਉਨੀ ਜ਼ਿਆਦਾ ਕੈਲਰੀਜ਼ ਮਿਲਣ ਹੀ ਵਾਲੀਆਂ ਨੇ। ਸੋ ਭੁੱਖੇ ਬਿਲਕੁਲ ਵੀ ਨਹੀਂ ਰਹਿਣਾ ਹੈ। ਮੋਟੇ ਤੌਰ ਤੇ ਤੁਹਾਨੂੰ ਦੱਸਦਾ, ਤਿੰਨ ਟਾਈਮ ਤੁਸੀਂ ਪ੍ਰੋਟੀਨ ਆਪਣੀ ਡਾਈਟ ਵਿੱਚ ਜ਼ਰੂਰ ਰੱਖਣਾ ਹੈ। ਜਿਹੜਾ ਦੁਪਹਿਰ ਦਾ ਖਾਣਾ ਹੈ ਉਸ ਵਿੱਚ ਦਾਲ ਹੈ ਤਾਂ ਨਾਲ ਤੁਸੀਂ ਦਹੀਂ ਵੀ ਲੈ ਸਕਦੇ ਹੋ, ਮਿਕਸ ਵੈਜ ਵੀ ਥੋੜੀ ਲੈ ਸਕਦੇ ਹੋ। ਸੋ ਖਾਣ ਦੇ ਵਿੱਚ ਕਮੀ ਬਿਲਕੁਲ ਵੀ ਨਹੀਂ ਕਰਨੀ ਹੈ ਤੁਸੀਂ। ਸ਼ਾਮ ਨੂੰ ਥੋੜੇ ਤੁਸੀਂ ਰੋਸਟਡ ਸੀਡਸ ਵੀ ਖਾ ਸਕਦੇ ਹੋ। ਬਸ ਐਕਸਰਸਾਈਜ਼ ਆਪਣੀ ਜੋ ਹੈ ਡੇਲੀ ਰੂਟੀਨ ਵਿੱਚ ਜ਼ਰੂਰ ਸ਼ਾਮਿਲ ਕਰ ਲਓ। ਐਕਸਰਸਾਈਜ਼ ਦੇ ਵਿੱਚ ਆਪਣੇ ਆ ਜਾਂਦਾ ਜੀ, ਤੁਸੀਂ ਵਾਕ ਕਰ ਸਕਦੇ ਹੋ। ਆਪਣੀ ਰੂਟੀਨ ਜ਼ਰੂਰ ਰੱਖੋ, ਅੱਧਾ ਘੰਟਾ, ਪੌਣਾ ਘੰਟਾ ਤੁਸੀਂ ਸੈਰ ਜ਼ਰੂਰ ਕਰਨੀ ਹੀ ਕਰਨੀ ਹੈ। ਇਹ ਤਾਂ ਤੁਸੀਂ ਆਪਣਾ ਪੱਲੇ ਹੀ ਬੰਨ੍ਹ ਲਓ। ਪਤਲੇ ਹੋਣਾ ਹੈ, ਡਾਈਟ ਵਿੱਚ ਇਹ ਚੀਜ਼ਾਂ ਦਰੁਸਤ ਕਰਨੀ ਹੈ ਔਰ ਅਸੀਂ ਸੈਰ ਕਰਨੀ ਹੈ, ਯੋਗਾ ਕਰਨੀ ਹੈ ਜਾਂ ਐਕਸਰਸਾਈਜ਼, ਜਾਂ ਕਈ ਤਾਂ ਡਾਂਸ ਵੀ ਤੁਸੀਂ ਕਰ ਸਕਦੇ ਹੋ, ਉਹ ਵੀ ਬਹੁਤ ਅੱਛੀ ਐਕਸਰਸਾਈਜ਼ ਹੈ ਸਾਡੀ। ਅੱਛੇ ਅੱਛੇ ਤੁਹਾਡੀ ਮਨਪਸੰਦ ਦੇ ਗਾਣੇ ਲਗਾਓ, ਸ਼ਾਮ ਨੂੰ ਡਾਂਸ ਕਰੋ, ਮਾਈਂਡ ਵੀ ਅੱਛਾ ਹੋ ਜਾਂਦਾ ਹੈ, ਤੁਹਾਡੀ ਬਾਡੀ ਵੀ ਅੱਛੀ ਹੋ ਜਾਏਗੀ, ਤੁਹਾਨੂੰ ਐਨਰਜੀ ਵੀ ਫੀਲ ਹੋਏਗੀ ਔਰ ਤੁਹਾਡੇ ਹੈਪੀ ਹਾਰਮੋਨਸ ਵੀ ਉਸ ਦੇ ਨਾਲ ਬਣ ਜਾਂਦੇ ਨੇ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਹੈ। ਗਰਮੀਆਂ ਨੇ, ਕੋਲਡ ਡਰਿੰਕ ਨਹੀਂ ਪੀਣੀ, ਬਿਲਕੁਲ ਵੀ ਨਹੀਂ ਪੀਣੀ। ਸੱਤੂ ਡਰਿੰਕ ਪੀ ਸਕਦੇ ਹੋ, ਮੈਂ ਇੱਕ ਵੀਡੀਓ ਉਸ ਤੇ ਵੀ ਬਣਾਈ ਹੈ, ਚਾਹੋ ਤਾਂ ਮੇਰੇ ਚੈਨਲ ਤੇ ਜਾ ਕੇ ਉਹ ਵੀਡੀਓ ਵੀ ਤੁਸੀਂ ਡਿਟੇਲ ਵੀ ਜ਼ਰੂਰ ਦੇਖ ਸਕਦੇ ਹੋ। ਔਰ ਘੱਟ ਤੋਂ ਘੱਟ ਚੀਨੀ ਵਾਲੀ ਚੀਜ਼ਾਂ ਤੁਸੀਂ ਖਾਣੀਆਂ ਨੇ, ਮਿੱਠੀਆਂ ਚੀਜ਼ਾਂ, ਮਿਠਾਈ ਵਾਲੀ ਚੀਜ਼ਾਂ, ਨਮਕੀਨ, ਭੁਜੀਆ, ਨਮਕੀਨ ਜਿਹੜਾ ਅਸੀਂ ਬਾਜ਼ਾਰੋਂ ਲਿਆਉਂਦੇ ਹਾਂ, ਸਭ ਚੀਜ਼ਾਂ ਤੁਸੀਂ ਛੱਡ ਦਿਓ। ਚੰਗੀਆਂ ਆਦਤਾਂ ਖਾਣ ਪੀਣ ਦੀਆਂ ਪਾਓਗੇ ਤਾਂ ਤੁਸੀਂ ਖੁਦ ਹੀ 10-15 ਦਿਨਾਂ ਦੇ ਵਿੱਚ ਹੀ ਆਪਣੀ ਬਾਡੀ ਵਿੱਚ ਹਲਕਾਪਨ ਮਹਿਸੂਸ ਕਰੋਗੇ। ਤੁਹਾਨੂੰ ਲੱਗੇਗਾ ਕਿ ਵਾਕਈ ਮੇਰੀ ਬਾਡੀ ਵਿੱਚ ਕੁਝ ਫਰਕ ਪੈਣਾ ਸ਼ੁਰੂ ਹੋ ਗਿਆ ਹੈ। ਸੁਣਨ ਨੂੰ ਇਹ ਚੀਜ਼ਾਂ ਤੁਹਾਨੂੰ ਨਾਰਮਲ ਲੱਗ ਰਹੀਆਂ ਹੋਣਗੀਆਂ, ਪਰ ਅਜ਼ਮਾ ਕੇ ਦੇਖੋਗੇ ਤਾਂ ਤੁਹਾਨੂੰ ਰਿਜ਼ਲਟ ਪੱਕਾ ਹੀ ਮਿਲਣ ਵਾਲੇ ਨੇ। ਉਮੀਦ ਕਰਦੀ ਹਾਂ ਵੀਡੀਓ ਤੁਹਾਨੂੰ ਅੱਜ ਦੀ ਚੰਗੀ ਲੱਗੀ ਹੋਏਗੀ। ਮੋਟਾਪਾ ਘਟਾਉਣਾ ਹੈ ਤਾਂ ਅੱਜ ਤੋਂ ਹੀ ਇਹ ਚੀਜ਼ਾਂ ਅਪਣਾਉਣੀਆਂ ਸ਼ੁਰੂ ਕਰ ਦਿਓ। ਮੈਂ ਪੱਕਾ ਸ਼ੋਰਲੀ ਕਹਿੰਦੀ ਹਾਂ ਕਿ ਤੁਹਾਨੂੰ ਰਿਜ਼ਲਟ ਜ਼ਰੂਰ ਮਿਲਣ ਵਾਲਾ ਹੈ। ਕੋਈ ਵੀ ਸਪਲੀਮੈਂਟ ਤੁਹਾਨੂੰ ਲੈਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜਦੋਂ ਅਸੀਂ ਕਈ ਵਾਰ ਪਤਲੇ ਹੋਣ ਲਈ ਕੁਝ ਸਪਲੀਮੈਂਟਸ ਲੈਂਦੇ ਹਾਂ, ਕਈ ਕੇਸਿਸ ਵਿੱਚ ਦੇਖਿਆ ਜਾਂਦਾ ਹੈ ਕਿਡਨੀ ਤੇ ਇਫੈਕਟ ਪੈ ਜਾਂਦਾ ਹੈ, ਲੀਵਰ ਤੇ ਇਫੈਕਟ ਪੈ ਜਾਂਦਾ ਹੈ। ਸੋ ਆਪਾਂ ਨੈਚੁਰਲ ਆਪਣੀ ਡਾਈਟ ਦੇ ਨਾਲ ਹੀ ਖੁਦ ਨੂੰ ਫਿਟ ਕਰ ਸਕਦੇ ਹਾਂ। ਜੇਕਰ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖ ਲੋਗੇ ਤਾਂ ਬਹੁਤ ਚੰਗੇ ਰਿਜ਼ਲਟ ਮਿਲਣੇ ਹੀ ਮਿਲਣੇ ਨੇ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ, ਕਮੈਂਟ ਕਰਕੇ ਵੀ ਆਪਣੇ ਵਿਚਾਰ ਮੇਰੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮੈਨੂੰ ਇੰਸਟਾਗ੍ਰਾਮ ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ, ਮੇਰੀ ਆਈਡੀ ਹੈ harjotk007, ਜਾਓ ਤੇ ਉੱਥੇ ਵੀ ਮੈਨੂੰ ਫੋਲੋ ਜ਼ਰੂਰ ਕਰੋ। ਸੋ ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਹੀ ਮੈਨੂੰ ਯਾਨੀ ਕਿ Harjot Kaur ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।